ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਆਪਣਾ ਚੈਨਲ Ravindera Entertainment gardening channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਤਾਂ ਜੋ ਤੁਹਾਡੇ ਤੋਂ ਪਿਆਰ ਮਿਲਦਾ ਰਹੇ, ਤੁਹਾਨੂੰ ਨਵੀਂ ਫਰੂਟਸ ਪਲਾਂਟਸ ਦੀਆਂ ਜਿਹੜੀਆਂ ਵੀਡੀਓਜ਼ ਦਿੰਦੇ ਰਹੀਏ ਜੀ। ਅੱਜ ਆਪਾਂ ਗੱਲ ਕਰਾਂਗੇ ਸੇਬ ਦੇ ਬੂਟੇ ਬਾਰੇ ਜੀ। ਸੇਬ ਦੇ ਬੂਟੇ ਦੀ ਜਿਸ ਤਰ੍ਹਾਂ ਤੁਹਾਨੂੰ ਪਤਾ ਵਾ ਕਿ ਅੱਜ ਕੱਲ੍ਹ ਪੱਤਝੜ ਦਾ ਸਮਾਂ ਚੱਲਦਾ ਪਿਆ ਵਾ, ਹੁਣ ਇਹਨਾਂ ਦੀ ਜਿਹੜਾ ਵਾ ਫੁਟਾਰ ਦਾ ਮੌਸਮ ਸ਼ੁਰੂ ਹੋ ਜਾਣਾ ਜਨਵਰੀ ਫਰਵਰੀ ਦੇ ਵਿੱਚ, ਤੇ ਇਸ ਕਰਕੇ ਇਹਨਾਂ ਪਲਾਂਟਸ ਦੀ ਜਿਹੜੀ ਆ ਆਪਾਂ ਨੂੰ pruning ਕਰਨੀ ਜ਼ਰੂਰੀ ਆ। ਜੇਕਰ ਆਪਾਂ ਇਹਨਾਂ ਦੀ pruning ਨਹੀਂ ਕਰਾਂਗੇ, ਇਹਨਾਂ ਦੇ ਉੱਪਰ ਜਿਹੜੇ ਫਲਾਵਰ ਉਹ ਨਹੀਂ ਆਉਣਗੇ, ਮਤਲਬ ਕਿ ਇਹਨਾਂ ਉੱਪਰ ਫੇਰ ਪੱਤੇ ਹੀ ਆ ਜਾਣਗੇ, ਤੇ ਜੇ ਫਲਾਵਰ ਆਉਣਗੇ ਤੇ ਘੱਟ ਮਾਤਰਾ 'ਚ ਆਉਣਗੇ। ਤੇ ਆਪਾਂ ਇਸ ਪਲਾਂਟ ਦੇ ਉੱਪਰ ਜੇਕਰ pruning ਕਰਾਂਗੇ ਤੇ ਆਪਾਂ ਨੂੰ ਜਿਹੜਾ ਉਹ ਫਲਾਵਰ ਇਸ ਬੂਟੇ ਉੱਪਰ ਕਾਫੀ ਜ਼ਿਆਦਾ ਮਿਲਣਗੇ ਜੀ। ਹਾਂਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਇਹ ਆਪਣਾ hot climate ਦਾ ਬੂਟਾ ਵਾ, ਆਪਣਾ ਗੋਲਡਨ ਡੋਰਸੈਟ ਦਾ ਐਪਲ ਦਾ ਪਲਾਂਟ ਹੈ। ਹੁਣ ਇਹ ਬਿਲਕੁਲ ਮਤਲਬ ਕਿ ਪੱਤਝੜ ਦੇ ਮੌਸਮ ਦੇ ਵਿੱਚ ਹੈਗਾ ਵਾ, ਤੇ ਹੁਣ ਇਹਨਾਂ ਦੀ ਹੁਣ ਜਿਸ ਤਰ੍ਹਾਂ ਜਨਵਰੀ ਦਾ ਸਮਾਂ ਸ਼ੁਰੂ ਹੋ ਗਿਆ ਵਾ, ਹੁਣ ਇਹਨਾਂ ਦੇ ਫੁਟਾਰ ਦਾ ਸਮਾਂ ਆ ਜਾਣਾ, ਠੀਕ ਹੈ। ਜਨਵਰੀ ਫਰਵਰੀ ਦੇ ਵਿੱਚ ਇਹਨੂੰ ਮਤਲਬ ਕਿ ਆ ਜਾਣੇ ਆ ਆਪਣੇ ਪੱਤੇ ਵੀ ਆ ਜਾਣੇ ਆ, ਫਲਾਵਰ ਵੀ ਆ ਜਾਣੇ, ਪਰ ਫਲਾਵਰ ਇਹਨਾਂ ਨਾਲ ਪਹਿਲਾਂ ਆਣੇ, ਪੱਤੇ ਬਾਅਦ ਵਿੱਚ ਆਣੇ ਆ। ਹੁਣ ਆਪਾਂ ਚਾਹੁੰਦੇ ਆ ਕਿ ਆਪਣਾ ਹੁਣ ਇਹ ਬੂਟਾ ਜਿਹੜਾ ਵਾ, ਮੇਰਾ ਇਹ ਪਲਾਂਟ ਜਿਹੜਾ ਹੈਗਾ 2 ਸਾਲ ਦਾ ਹੋ ਚੁੱਕਾ ਵਾ, ਤੇ ਤੁਹਾਨੂੰ ਪਤਾ ਮੁੱਢ ਤੋਂ ਤੁਸੀਂ ਵੇਖ ਸਕਦੇ ਕਿ ਇਹ ਜਿਹੜੀ ਇਹਦੀ ਗ੍ਰਾਫਟਿੰਗ ਆ, ਠੀਕ ਹੈ, ਗ੍ਰਾਫਟਿੰਗ ਹੋਈ ਆ, ਠੀਕ ਹੈ। ਤੇ ਇਹ ਬੂਟਾ ਜਿਹੜਾ ਹੁਣ ਮੇਰਾ ਬਿਲਕੁਲ ਤਿਆਰ ਆ। ਹੁਣ ਤੁਸੀਂ ਦੇਖੋ ਕਿ ਇਹਦੀਆਂ ਮਤਲਬ ਕਿ ਇਹ ਬੂਟਾ ਮੇਰਾ ਮੈਚੁਰ ਹੋ ਚੁੱਕਾ। ਇਹਦੀ ਤੁਸੀਂ ਵੇਖੋ ਕਿ ਜਿਹੜੀਆਂ ਟਾਹਣੀਆਂ ਵਾ ਉਹ ਮੈਚੁਰ ਹੋ ਚੁੱਕੀਆਂ ਵਾ। ਇਹਨੇ ਮੋਟੀ ਟਾਹਣੀ ਤੋਂ ਜਿਹੜੀਆਂ ਆਪਣੀਆਂ ਟਾਹਣੀਆਂ ਜਿਹੜੀਆਂ ਉਹ ਕੱਢ ਲਿੱਤੀਆਂ ਜੀ, ਠੀਕ ਹੈ ਜੀ। ਇਹ ਜਿਹੜੀਆਂ ਛੋਟੀਆਂ ਟਾਹਣੀਆਂ ਵਾ ਜਿੰਨੀਆਂ ਵੀ, ਠੀਕ ਹੈ, ਤੁਸੀਂ ਦੇਖ ਰਹੇ ਹੋ ਇਹਨਾਂ ਨੋਡਸ ਜਿਹੜੀਆਂ ਬਣ ਗਈਆਂ ਹੋਈਆਂ ਵਾ, ਠੀਕ ਹੈ। ਇਹ ਜਿਹੜੀਆਂ ਨੋਡਸ ਇਹਨਾਂ ਨੂੰ ਆਪਾਂ ਕੁਛ ਨਹੀਂ ਕਰਨਾ ਜੀ, ਠੀਕ ਹੈ। ਆਪਾਂ ਹੁਣ ਜਿਸ ਤਰ੍ਹਾਂ ਇਹ ਟਾਹਣੀ ਆ, ਜਿਸ ਤਰ੍ਹਾਂ ਜੀ ਦੇਖੋ ਇਹ ਟਾਹਣੀ ਆ, ਇਹ ਵਾਲੀ ਟਾਹਣੀ ਆ, ਇਹਨੂੰ ਟਾਹਣੀ ਨੂੰ ਆਪਾਂ ਇੱਥੋਂ ਕੱਟ ਦੇਣਾ, ਠੀਕ ਹੈ, ਕਿਉਂਕਿ ਆਪਾਂ ਇਹਨਾਂ ਦੀ ਜਿਹੜੀ ਬੂਟੇ ਦੀ ਜਿਹੜੀ ਗਰੋਥ ਆ ਉਹ ਰੋਕ ਦੇਣੀ ਆ। ਜੇ ਆਪਾਂ ਟਾਹਣੀ ਨਹੀਂ ਕਰਾਂ, ਮੰਨ ਲਓ ਕੱਟਾਂਗੇ, ਜਿਵੇਂ ਹੁਣ ਆਹ ਆਪਣਾ ਹੈਗਾ ਵਾ ਟਾਹਣੀ ਆ, ਠੀਕ ਹੈ ਜੀ। ਜੇਕਰ ਆਪਾਂ ਟਾਹਣੀ ਨਹੀਂ ਕੱਟਾਂਗੇ ਤੇ ਇਹਦੀ ਜਿੰਨੀ ਵੀ ਖੁਰਾਕ ਸਾਰੀ ਇਹਦੀ ਬੂਟੇ ਦੀ ਉੱਪਰ ਜਾਏਗੀ ਤੇ ਨੀਚੇ ਕਿਤੇ ਵੀ ਇਹਨੂੰ ਮਤਲਬ ਕਿ ਪਲਾਂਟ ਨੂੰ ਖੁਰਾਕ ਜਿਹੜੀ ਉਹ ਪ੍ਰੋਪਰ ਨਹੀਂ ਮਿਲੇਗੀ, ਜਿਹੜਾ ਕਿ ਆਪਣਾ ਫਲਾਵਰ ਦੇ ਵਿੱਚ ਕਨਵਰਟ ਹੋ ਸਕੇ, ਠੀਕ ਹੈ। ਆਪਾਂ ਹੁਣ ਇਹਦੀ ਖੁਰਾਕ ਨੂੰ ਫਲਾਵਰ 'ਚ ਕਨਵਰਟ ਕਰਨ ਵਾਸਤੇ ਇੱਥੋਂ ਆਪਾਂ ਕੱਟ ਦੇਣਾ ਵਾ। ਜਿੰਨੀਆਂ ਵੀ ਟਾਹਣੀਆਂ ਫਰੰਟ ਦੇ ਉੱਪਰ ਦੇ ਜਿੰਨੀਆਂ ਵੀ ਟਾਹਣੀਆਂ ਵਾ, ਉਹ ਆਪਾਂ ਸਾਰੀਆਂ ਹੀ ਕੱਟ ਦੇਣੀਆਂ ਜੀ, ਠੀਕ ਹੈ। ਇਸ ਚੀਜ਼ ਨੂੰ pruning ਕਿਹਾ ਜਾਂਦਾ ਵਾ ਤੇ ਮੈਚੁਰ ਬੂਟਿਆਂ ਨੂੰ ਜਿਹੜੀ pruning ਆ ਉਹ ਕਰਨੀ ਜ਼ਰੂਰੀ ਹੈ ਜੀ।
ਹਾਂਜੀ, ਹੁਣ ਆਪਾਂ ਜਿੰਨੀਆਂ ਵੀ ਟਾਹਣੀਆਂ ਹੈਗੀਆਂ ਇਹ ਪਲਾਂਟ ਦੀਆਂ ਜਿੰਨੀਆਂ ਵੀ ਆ, ਆਪਾਂ ਸਿਰੇ ਤੋਂ ਕੱਟ ਦੇਣੀਆਂ ਜੀ, ਠੀਕ ਹੈ। ਹੁਣ ਜਿਸ ਤਰ੍ਹਾਂ ਆਪਣਾ ਇਹ ਵਾ, ਆਪਾਂ ਇੱਥੋਂ ਇਹ ਜਿਹੜੀ ਟਾਹਣੀ ਆ ਕੱਟ ਦੇਣੀ ਆ ਜੀ, ਠੀਕ ਹੈ। ਜਿੰਨੀਆਂ ਵੀ ਟਾਹਣੀਆਂ ਹੈਗੀਆਂ ਆਪਣੀਆਂ ਫਰੰਟ ਤੋਂ, ਇਹ ਆਪਾਂ ਇੱਥੋਂ ਕੱਟ ਦੇਣੀਆਂ ਜੀ, ਠੀਕ ਹੈ। ਇੱਦਾਂ ਇਸ ਚੀਜ਼ ਨੂੰ pruning ਕਿਹਾ ਜਾਂਦਾ ਵਾ। ਇਹਦੇ ਨਾਲ ਇਹਦੀ ਜਿਹੜੀ ਗਰੋਥ ਆ ਉਹ ਰੁਕ ਜਾਏਗੀ। ਜਿੰਨੀ ਵੀ ਖੁਰਾਕ ਆ ਇਹਦੀ, ਇਹ ਆਪਣੇ ਇਹਦੀਆਂ ਬਾਕੀ ਜਿਹੜੀਆਂ ਬਚੀਆਂ ਟਾਹਣੀਆਂ ਨੇ ਇਹਨਾਂ 'ਤੇ ਆਏਗੀ, ਤੇ ਜਿਸ ਨਾਲ ਆਪਣੇ ਜਿਹੜੇ ਆ ਬੂਟਾ ਜਿਹੜਾ ਹੁਣ ਮੈਚੁਰ ਹੋ ਚੁੱਕਾ ਵਾ, ਇਹਦੇ 'ਤੇ ਫਲਾਵਰ ਜਿਹੜੇ ਇਸ ਸਾਲ ਦੇ ਵਿੱਚ ਆ ਜਾਣੇ ਆ ਜੀ। ਉਹਦੀ ਆਪਾਂ ਤੁਹਾਨੂੰ ਵੀਡੀਓ ਜਿਹੜੀ ਵੱਖਰੀ ਬਣਾ ਕੇ ਪਾਵਾਂਗੇ। ਹਾਂਜੀ, pruning ਕਰਨ ਤੋਂ ਬਾਅਦ ਸਾਰੇ ਪਲਾਂਟ ਦੀਆਂ ਜਿਹੜੀਆਂ ਉੱਪਰ ਵਾਲੀਆਂ ਟਾਹਣੀਆਂ ਕੱਟਣ ਤੋਂ ਬਾਅਦ ਜਿਹੜੀ ਮੇਨ ਜਿਹੜੀ ਚੀਜ਼ ਦਾ ਧਿਆਨ ਰੱਖਣਾ ਵਾ, ਉਹ ਹੈ ਕਿ ਨੀਚੇ ਜਿਹੜਾ ਦੌਰਾ ਵਾ, ਠੀਕ ਹੈ, ਉਹਨੂੰ ਕਲੀਨ ਰੱਖਣਾ ਵਾ, ਬਿਲਕੁਲ ਸਾਫ਼ ਰੱਖਣਾ ਵਾ, ਪਾਣੀ ਦੇਣਾ ਵਾ। ਪਲੱਸ ਨਾਲ ਤੁਸੀਂ ਜਿਹੜੀਆਂ ਖਾਦਾਂ ਪਾਉਣੀਆਂ, ਰੂੜੀ ਦੀ ਖਾਦ ਪਾ ਸਕਦੇ, ਕੰਪੋਸਟ ਖਾਦ ਪਾ ਸਕਦੇ ਜੇ, ਫਰਟੀਲਾਈਜ਼ਰ ਕੋਈ ਵੀ ਪਾ ਸਕਦੇ ਜੇ। ਉਹ ਜੇ ਤੁਸੀਂ ਇਹਨੂੰ ਆਪਾਂ ਕੋਈ ਵੀ ਆਪਣਾ ਖਾਦ ਪਾਵਾਂਗੇ, ਜਿਸ ਤਰ੍ਹਾਂ ਇਹਨੂੰ ਜ਼ਮੀਨ ਦੇ ਵਿੱਚੋਂ ਤਾਕਤ ਮਿਲੂਗੀ, ਉਹ ਜਿਹੜੀ ਤਾਕਤ ਹੈ ਇਹ ਆਪਣੀ ਜੜ੍ਹਾਂ ਰਾਹੀਂ ਲੈ ਕੇ ਆਪਣੇ ਸਾਰੇ ਬੂਟੇ ਦੇ ਵਿੱਚ ਦੇਵੇਗਾ, ਜਿਸ ਕਾਰਨ ਇੱਕ ਤਾਂ ਇਹਨੂੰ ਫੁੱਟਣ ਦੇ ਵਿੱਚ ਮਤਲਬ ਫੁਟਾਰ ਦੇ ਵਿੱਚ ਜਿਹੜੀ ਆ ਉਹ ਤਾਕਤ ਮਿਲੇਗੀ, ਪਲੱਸ ਫਲਾਵਰ ਆਉਣ ਦੇ ਵਿੱਚ ਉਹ ਚੀਜ਼ ਇਹਨੂੰ ਆਪਣੀਆਂ ਸਹਾਇਤਾ ਕਰਨਗੀਆਂ ਚੀਜ਼ਾਂ। ਤੇ ਇਸ ਕਰਕੇ ਇਹਨੂੰ ਆਪਾਂ pruning ਕਰਨ ਤੇ ਬਾਅਦ ਇਹਨੂੰ ਆਪਾਂ ਕੋਈ ਵੀ ਖਾਦ ਜ਼ਰੂਰੀ ਪਾਉਣੀ ਆ ਜੀ। ਹਾਂਜੀ, ਇਹ ਸੀ ਅੱਜ ਆਪਣੀ ਵੀਡੀਓ ਸੇਬ ਦੇ ਬੂਟੇ ਦੀ pruning ਦੀ। ਤੇ ਮਿਲਦੇ ਜੀ ਤੁਹਾਨੂੰ ਫੇਰ ਆਪਾਂ ਕਿਸੇ ਨਾ ਕਿਸੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਸਾਰਿਆਂ ਦਾ ਧੰਨਵਾਦ ਜੀ।